ਫਤਿਹ ਜੀ ਸਾਰਿਆਂ ਨੂੰ। ਪਹਿਲੋਂ ਆਹ ਵੀਡੀਓ ਚੈੱਕ ਕਰਿਓ।
ਬਾਈ ਆ ਸਿੱਕਾ ਮੂਸ ਵਾਲਾ ਪੁਲ ਟੱਪ ਕੇ ਨਾ ਇੱਥੋਂ ਬਾਈ ਟਰੱਕ ਡਿੱਗ ਪਿਆ ਵਿੱਚ ਇੱਥੇ। ਸਾਲਾ ਕਿੰਨਾ ਡੂੰਘਾ ਆ, ਉਹ ਟ੍ਰੇਲਰ ਦੀਂਹਦਾ ਆ। ਨਾ ਮੁੰਡਾ ਬਾਹਰ ਆਇਆ ਬਾਈ, ਨਾ ਪਤਾ ਲੱਗਦਾ ਕੁਛ ਇੱਥੇ। ਆ ਸਿੱਕਾ ਮੂਸ ਵਾਲਾ ਬ੍ਰਿਜ ਜਿਹੜਾ ਟੱਪ ਕੇ ਬਾਈ ਉੱਥੇ ਆ ਖੜੇ। ਪੁਲਿਸ ਆ ਜਾਣੀ ਮੇਰੇ ਖਿਆਲ ਨਾਲ, ਹੋ ਜਾਣਾ ਬੰਦ ਬਾਈ ਥੋੜੇ ਟਾਈਮ ਤੇ। ਪਰ ਨਹੀਂ ਵੀਰੇ, ਲੱਭਿਆ ਨਹੀਂ ਬੰਦਾ।
ਇਹ ਵੀਡੀਓ ਬਾਬੇ ਦੋ ਦਿਨ ਪਹਿਲੋਂ ਦੀ ਆ। ਇਹ ਸਾਡੇ ਇੱਥੇ ਮੈਂ ਨਾ ਬੀਸੀ ਤੋਂ ਅਲਬਰਟਾ ਵਾਲੀ ਸਾਈਡ ਤੇ ਚੱਲਦਾ ਵਾਂ ਤੇ ਰਾਹ ਦੇ ਵਿੱਚ ਇੱਕ ਬ੍ਰਿਜ ਆਉਂਦਾ ਸਿੱਕਾ ਮੂਸ ਬ੍ਰਿਜ ਕਰਕੇ। ਤੇ ਉਹ ਬ੍ਰਿਜ ਇਹ ਆ ਕਿ ਜਦੋਂ ਉਹ ਉੱਥੇ ਇੰਟਰ, ਉਹ ਬ੍ਰਿਜ ਸਿਟੀ ਤੋਂ ਪਹਿਲੋਂ ਆਉਂਦਾ, ਜਦੋਂ ਉੱਥੇ ਇੰਟਰ ਕਰੀਦਾ ਨਾ, ਉਹ ਉੱਥੇ ਸਪੀਡ ਜਿਹੜੀ ਸੱਠ ਦੀ ਹੋ ਜਾਂਦੀ ਆ ਤੇ ਇੱਕਦਮ ਕੱਟ ਵੱਜਦਾ ਵਾ। ਸੋ ਉੱਥੇ ਕੋਸ਼ਿਸ਼ ਹੁੰਦੀ ਹੈ ਕਿ ਸਪੀਡ ਜਿੰਨੀ ਲਿਖੀ ਆ ਓਨੀ ਤੇ ਗੱਡੀ ਜਿਹੜੀ ਆ ਟਰਨ ਹੋਵੇ, ਓਨੀ ਤੇ ਚੱਲੀ ਜਾਵੇ। ਕਈ ਵਾਰੀ ਇਹ ਹੋ ਜਾਂਦਾ ਜ਼ਿਆਦਾ ਸਪੀਡ ਹੋਵੇ ਤੇ ਆਊਟ ਆਫ ਕੰਟਰੋਲ ਹੋ ਜਾਂਦੀ। ਜਿੱਦਾਂ ਹੁਣ ਆਹ ਵੀਰ ਨਾਲ ਪਤਾ ਨਹੀਂ ਕੀ ਚੱਕਰ ਹੋਇਆ, ਕੋਈ ਕਹਿ ਰਿਹਾ ਕਿ ਛੋਟੀ ਗੱਡੀ ਨੂੰ ਬਚਾਉਂਦੇ ਬਚਾਉਂਦੇ ਇਹ ਵੀਰ ਦੀ ਡੈਥ ਹੋ ਗਈ ਆ, ਕੋਈ ਕਹਿ ਰਿਹਾ ਕਿ ਨਵਾਂ ਬੰਦਾ ਹੀ ਜਾਂ ਇਹਦੇ ਕਰਕੇ ਹੋ ਗਿਆ। ਵੱਖ-ਵੱਖ ਬੰਦਿਆਂ ਦੀਆਂ ਵੱਖ-ਵੱਖ ਥਿਊਰੀਆਂ, ਪਰ ਓਰੀਜਨਲ ਗੱਲ ਕਿਸੇ ਨਹੀਂ ਹੁੰਦੀ। ਮਾਪਿਆਂ ਦਾ ਪੁੱਤ ਚਲ ਗਿਆ ਬਾਬਿਓ, ਮੁੰਡੇ ਦੀ ਡੈਥ ਹੋ ਗਈ ਆ, ਟਰੱਕ ਵਗੈਰਾ ਸਾਰਾ ਕੁਝ ਰਿਕਵਰ ਹੋ ਗਿਆ, ਪਰ ਮੁੰਡੇ ਦੀ ਡੈਥ ਹੋ ਗਈ ਆ। ਮੁੰਡਾ ਹਜੇ ਕਹਿ ਰਹੇ ਵੀ ਇੱਥੇ ਸਰੀ ਦੇ ਵਿੱਚ ਆਇਆ ਸੀ, ਦਸ ਕੁ ਦਿਨ ਹੋਏ ਗੱਡੀ ਚਲਾਉਂਦੇ ਨੂੰ, ਨਵਾਂ ਲਾਇਸੈਂਸ ਸੀ। ਕੋਈ ਕਹਿ ਰਿਹਾ ਦੋ ਹਜ਼ਾਰ ਬਾਰਾਂ ਦਾ ਬਾਈ ਦਾ ਬਣਿਆ ਹੋਇਆ ਲਾਇਸੈਂਸ ਆ, ਇਹ ਤੇ ਹੁਣ ਪਤਾ ਨਹੀਂ ਹੈਗਾ। ਪਰ ਬਾਬਿਓ ਇੱਥੇ ਕੋਈ ਰੂਲ ਰੈਗੂਲੇਸ਼ਨ ਨਹੀਂ ਜੇ ਹੈਗਾ, ਕੋਈ ਰੋਡ ਦੀ ਸਪੀਡ ਨਹੀਂ ਦੇਖਦੇ। ਬਸ ਪੁਲਿਸ ਵਾਲਿਆਂ ਨੂੰ ਜਦੋਂ ਪਤਾ ਲੱਗਾ ਵੀ ਇਹਦੀ, ਜਦੋਂ ਉਹਨਾਂ ਨੇ ਦੇਖ ਲਿਆ ਕਿ ਇਹਦੀ ਸਪੀਡ, ਉਦੋਂ ਤੁਹਾਨੂੰ ਜੁਰਮਾਨਾ ਮਿਲਣਾ। ਕੋਈ ਇੱਥੇ ਕੈਮਰੇ ਨਹੀਂ ਹੈਗੇ। ਸਾਰਿਆਂ ਨਾਲੋਂ ਵੱਡੀ ਗਲਤੀ ਹੁੰਦੀ ਆ ਕੰਪਨੀਆਂ ਦੀ। ਜਦੋਂ ਕੰਪਨੀਆਂ ਹਾਇਰ ਕਰਦੀਆਂ ਨਾ, ਉੱਥੇ ਉਹ ਇਹ ਨਹੀਂ ਦੇਖਦੀਆਂ ਬੰਦੇ ਦਾ ਐਕਸਪੀਰੀਅੰਸ ਕਿੰਨਾ। ਜੇ ਤੇ ਪੱਚੀ ਤੀਹ ਹਜ਼ਾਰ ਰੁਪਈਆ ਦੇ ਦਿੱਤਾ ਵਾ, ਫਿਰ ਬਾਬੇ ਉਹ ਤੇ ਕੋਈ ਐਕਸਪੀਰੀਅੰਸ ਮਾਇਨੇ ਨਹੀਂ ਰੱਖਦਾ। ਫਿਰ ਤਾਂ ਉਹ ਗੱਡੀ ਦਿੰਦੇ, ਬਾਈ ਜੀ ਗੱਡੀ ਲੈ ਕੇ ਨਿਕਲ ਜਾ, ਕੋਈ ਚੱਕਰ ਹੀ ਨਹੀਂ ਆ। ਫਿਰ ਪਿੱਛੋਂ ਪ੍ਰੈਸ਼ਰ ਇੰਨਾ ਪਾਇਆ ਜਾਂਦਾ ਵੀ ਛੇਤੀ ਛੇਤੀ ਪਹੁੰਚੋ, ਛੇਤੀ ਆਹ ਕਰਨਾ, ਛੇਤੀ ਉਹ ਕਰਨਾ। ਤੇ ਉੱਤੋਂ ਐਲ ਐਮ ਆਈਆਂ ਜਿਹੜੀਆਂ ਨਾ, ਉਹ ਤੇ ਇੱਕ ਇਹੋ ਜਿਹਾ ਕੰਮ ਹੋ ਗਿਆ ਵਾ ਕਿ ਐਲ ਐਮ ਆਈ ਵਾਲੇ ਬੰਦੇ ਦੀ ਕਦਰ ਤੇ ਇੱਥੇ ਬਹੁਤ ਘੱਟ ਆ। ਜੇ ਤੁਹਾਡੇ ਕੋਲ ਓਪਨ ਵਰਕ ਪਰਮਿਟ ਆ, ਪੀ ਆਰ ਆ ਤੁਸੀਂ, ਤੁਹਾਡੇ ਕੋਲ ਫਿਰ ਸਾਰਾ ਕੁਝ ਹੀ ਆ, ਸਾਡੇ ਕੋਲ ਸਾਰਾ ਕੁਝ ਹੀ ਆ। ਉਹ ਐਲ ਐਮ ਆਈ ਵਾਲੇ ਤੇ ਤੁਹਾਡੇ ਕੋਲ ਦਸ ਸਾਲ ਦਾ ਵੀ ਐਕਸਪੀਰੀਅੰਸ ਆ ਨਾ ਬਾਬਿਓ, ਉਹ ਉਹ ਮਾਇਨੇ ਨਹੀਂ ਰੱਖਦਾ ਹੈਗਾ, ਠੀਕ ਆ। ਤੇ ਜੇ ਤੁਹਾਡੇ ਕੋਲ ਓਪਨ ਵਰਕ ਪਰਮਿਟ ਆ, ਪੀ ਆਰ ਆ, ਤੁਹਾਨੂੰ ਵਧੀਆ ਵਧੀਆ ਕੰਪਨੀਆਂ ਮਿਲ ਜਾਣੀਆਂ, ਭਾਵੇਂ ਤੁਹਾਡੇ ਕੋਲ ਇੱਕ ਸਾਲ ਦਾ ਐਕਸਪੀਰੀਅੰਸ ਜਾਂ ਛੇ ਮਹੀਨੇ ਦਾ ਵਾ। ਫਿਰ ਬੰਦਾ ਗਲਤੀ ਉੱਥੇ ਹੁੰਦੀ ਆ। ਫਿਰ ਇਹੋ ਜਿਹੀਆਂ ਕੰਪਨੀਆਂ 'ਚ ਇਹ ਹੁੰਦਾ ਕਿ ਨੁਕਸਾਨ ਹੁੰਦੇ, ਹੁਣ ਹੋ ਰਹੇ ਆ, ਬਹੁਤ ਨੁਕਸਾਨ ਹੋ ਰਹੇ, ਬਹੁਤ ਐਕਸੀਡੈਂਟ ਹੋ ਰਹੇ ਆ ਇਹਨਾਂ ਚੱਕਰਾਂ ਦੇ ਵਿੱਚ। ਜਿਹੜੇ ਐਲ ਐਮ ਆਈ ਵਾਲੇ ਜਿਨ੍ਹਾਂ ਕੋਲ ਚੰਗੇ ਐਕਸਪੀਰੀਅੰਸ ਦੁਬਈ ਤੋਂ ਆਏ ਆ, ਉਹਨਾਂ ਨੂੰ ਧੱਕੇਸ਼ਾਹੀ ਲਈ ਰੱਖਿਆ ਹੋਇਆ ਵਾ ਕਿ ਉਹਨਾਂ ਨੂੰ ਧੱਕਾ ਕਰਾਈ ਜਾਓ, ਉਹਨਾਂ ਕੋਲ ਜਿੱਦਾਂ ਦਾ ਮਰਜ਼ੀ ਕਰਾਈ ਜਾਓ ਕੰਮ। ਪਰ ਜਿਹੜੇ ਇੱਧਰਲੇ ਪਾਸੇ ਆ, ਉਹ ਸ਼ੌਂਕ ਸ਼ੌਂਕ 'ਚ ਹੀ ਅਗਲੇ ਕੰਮ ਕਰਦੇ, ਸਾਰੇ ਪਾਸਿਓਂ ਕਮਾਈ ਆ। ਸੋ ਬਾਬਿਓ ਟ੍ਰੇਨਿੰਗ ਇੱਥੇ ਕੋਈ ਨਹੀਂ, ਜਦੋਂ ਪੈਸੇ ਦੇ ਦਿੰਦੇ ਅੱਗੇ ਪੱਚੀ ਤੀਹ ਹਜ਼ਾਰ ਰੁਪਇਆ ਕਿਸੇ ਨੇ ਦੇ ਦੇਣਾ, ਕੋਈ ਟ੍ਰੇਨਿੰਗ ਟਰੂਨਿੰਗ ਨਹੀਂ ਚੱਲਦੀ। ਫਿਰ ਜੇ ਕੰਮ ਚਾਹੀ ਚਾਹੀਦਾ ਤੇ ਇੱਦਾਂ ਵਾ ਕਿ ਦੋ ਜਾਂ ਤਿੰਨ ਮਹੀਨੇ ਦੀ ਟ੍ਰੇਨਿੰਗ ਚਾਹੀਦੀ, ਜਾਂ ਚਲੋ ਪੰਦਰਾਂ ਦਿਨ ਦੀ ਕਰ ਲਏ, ਦਸ ਦਿਨ ਦੀ ਕਰ ਲਏ, ਕੋਈ ਟ੍ਰੇਨਿੰਗ ਨਹੀਂ ਹੈਗੇ ਬਾਬੇ। ਪਰ ਇਹ ਹੈ ਕਿ ਕੱਲ੍ਹ ਕਿਉਂਕਿ ਮੈਨੂੰ ਜ਼ਿਆਦਾਤਰ ਜ਼ਿਆਦਾ ਤਾਂ ਲੱਗਦਾ ਕਿਉਂਕਿ ਸਾਡਾ ਉਹ ਰੋਡ ਆ, ਅਸੀਂ ਰੋਜ਼ ਉਹ ਬ੍ਰਿਜ ਤੋਂ ਲੰਘਣਾ, ਸਾਨੂੰ ਰੋਜ਼ ਦਿਮਾਗ 'ਚ ਗੱਲ ਆਉਣੀ, ਯਾਰ ਇੱਥੇ ਮੁੰਡਾ ਇੱਕ ਦੀ ਡੈਥ ਹੋ ਗਈ, ਇੱਥੇ ਇੱਕ ਮੁੰਡੇ ਦੀ ਡੈਥ ਹੋ ਗਈ। ਸੋ ਕੱਲ੍ਹ ਵੀ ਲੰਘ ਕੇ ਆਏ ਆ, ਰੋਡ ਮਤਲਬ ਥੋੜ੍ਹਾ ਜਿਹਾ ਜਿੱਦਾਂ ਨਾ ਟ੍ਰੈਫਿਕ ਆ ਉੱਥੇ, ਪਰ ਉਹ ਰੇਲਿੰਗ ਟੁੱਟੀ ਹੋਈ ਆ, ਕਿਉਂਕਿ ਜਿਹੜਾ ਬ੍ਰਿਜਾਂ ਦੇ ਹਾਲ ਆ ਉਹ ਇਹ ਹੈ ਕਿ ਰੇਲਿੰਗਾਂ ਤੇ ਇੱਦਾਂ ਦੀ ਇੰਨੀਆਂ ਸਟਰੋਂਗ ਨਹੀਂ ਹੈਗੀਆਂ ਜੋ ਟਰੱਕ ਨੂੰ ਰੋਕ ਦੇਣਗੀਆਂ, ਕਿਉਂਕਿ ਵੀ ਰੋਕ ਕੇ ਤੇ ਮਤਲਬ ਬਚਾਅ ਕਰਦੀਆਂ। ਨਹੀਂ, ਟੁੱਟ ਗਿਆ ਤੇ ਚੱਲੇ ਗਿਆ ਕੰਮ। ਹਿੱਲਾਂ ਵੀ ਇੱਦਾਂ ਦੀਆਂ, ਕਿਸੇ ਦੀ ਰੋਡ ਸਾਈਡ ਤੇ ਕੋਈ ਇਹੋ ਜਿਹਾ ਨਹੀਂ ਆ, ਪਰ ਇਹ ਹੈ ਕਿ ਔਖਾ ਬਾਬਿਓ ਇੱਥੇ ਜਿਹੜੀ ਆ ਨਾ, ਸੇਫ ਡਰਾਈਵ ਕਰੋ ਬਾਬਿਓ। ਸੇਫ ਡਰਾਈਵ ਇਹੋ ਹੀ ਆ ਕਿ ਆਰਾਮ ਨਾਲ ਕਰੋ, ਨੀਂਦ ਆਉਂਦੀ ਆ ਸੋ ਜੋ, ਨਹੀਂ ਤੇ ਰਿਲੈਕਸ ਹੋ ਕੇ ਕਰੋ।